Punjab ਦੀ ਸਰਕਾਰ ਨੂੰ ਵੱਡਾ ਖਤਰਾ ਹੋ ਚੁੱਕਿਆ ਹੈ। ਜੀ ਹਾਂ, ਦੱਸ ਦਈਏ ਕਿ ਬੀਜੇਪੀ ਦਾ ਤਮਾਮ ਵਫਦ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਅਤੇ ਚੋਣ ਕਮਿਸ਼ਨਰ ਨੂੰ ਮਿਲੇ ਨੇ ਅਤੇ ਨਾਲ ਹੀ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਵੀ ਵੱਡੇ ਘਪਲੇ ਨੇ, ਪੰਜਾਬ ਦੀ ਐਕਸਾਈਜ਼ ਪਾਲਿਸੀ ਵਿੱਚ ਵੀ ਵੱਡੇ ਘੁਟਾਲੇ ਹੋ ਰਹੇ ਨੇ। ਰਾਘਵ ਚੱਢਾ ਤੇ ਨਾਲ ਹੀ ਹਰਪਾਲ ਸਿੰਘ ਚੀਮਾ ਕਰੋੜਾਂ ਰੁਪਈਆ ਪੰਜਾਬ ਦਾ ਖਾ ਚੁੱਕੇ ਨੇ, ਇੱਥੇ ਵੀ ਜਾਂਚ ਹੋਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੋ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰ ਹੋਏ ਨੇ, ਪੰਜਾਬ ਦੇ ਵੀ ਲੀਡਰ ਆਉਣਗੇ। ਹੁਣ ਵਫਦ ਨੇ ਮੰਗ ਪੱਤਰ ਦਿੱਤਾ ਹੈ ਚੋਣ ਕਮਿਸ਼ਨਰ ਤੇ ਰਾਜਪਾਲ ਨੂੰ ਕਿ ਪੰਜਾਬ ਵਿੱਚ ਜਾਂਚ ਹੋਣੀ ਚਾਹੀਦੀ ਆ। ਉਹਨਾਂ ਦਾ ਵੱਡਾ ਬਿਆਨ ਆ ਚੁੱਕਿਆ ਸੁਨੀਲ ਜਾਖੜ ਦਾ। ਸੁਨੀਲ ਜਾਖੜ ਦਾ ਕਹਿਣਾ ਹੈ ਕਿ
ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਦਿੱਲੀ ਐਕਸਾਈਜ਼ ਆਮ ਆਦਮੀ ਲੈ ਕੇ ਅੱਜ ਆਮ ਆਦਮੀ ਪਾਰਟੀ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ, ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਰਿਮਾਂਡ ਮਿਲਿਆ ਬੱਚੇ ਹੈ, ਕੋਈ ਦਿੱਲੀ ਰਿਮਾਂਡ ਮਿਲਿਆ ਪੰਜਾਬ ਦੇ ਅੰਦਰ ਲਾਗੂ ਸੀ, ਪੰਜਾਬ ਦੇ ਅੰਦਰ ਕੋਈ ਸਿਰਫ ਨਹੀਂ, ਆਪ ਕੋਈ ਸਿਰਫ
ਯਾਰ ਬੈਠ ਜਾ ਯਾਰ। ਯਾਰ ਬੈਠ ਜਾ ਯਾਰ। ਪ੍ਰੀਤਮ ਮੋਬਾਈਲ ਪਿੱਛੇ ਕਰ। ਪ੍ਰੀਤਮ ਮੋਬਾਈਲ ਪਿੱਛੇ ਕਰ।
ਐਨਫੋਰਸਮੈਂਟ ਡਾਇਰੈਕਟੋਰੇਟ ਇਸ ਜਾਣ ਤੋਂ ਐਨਫੋਰਸਮੈਂਟ ਡਾਇਰੈਕਟੋਰੇਟ ਜਿਹੜੀ ਸੀਬੀਆਈ ਕੋਲ ਹੋਈ ਸੀ, ਇਸੇ ਜਿਹੜੀ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ, ਜਿਹਦੇ ਤਹਿਤ 30 ਮਈ 2022 ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ
भाई, माइक नीचे कर ले ए नहीं।
ਮਨੀਸ਼ ਸਿਸੋਦੀਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਤੇ ਜਿਹੜੇ ਫਾਈਨਾਂਸ ਮਿਨਿਸਟਰ ਵੀ ਹੈ ਦਲਜੀਤ ਚੀਮਾ ਜੀ, ਉਹ ਚੀਮਾ ਸਾਹਿਬ ਉੱਥੇ ਮੌਜੂਦ ਸੀਗੇ।
ਭੱਜ ਰਹੇ ਹੋ।
ਹਰਪਾਲ ਚੀਮਾ ਜੀ, ਹਰਪਾਲ ਚੀਮਾ ਜੀ ਉੱਥੇ ਮੌਜੂਦ ਸੀਗੇ। ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਢਾ ਜੀ, ਮੈਂਬਰ ਆਫ ਪਾਰਲੀਮੈਂਟ, ਪਾਰਲੀਮੈਂਟ ਵੀ ਹੈਗੇ ਸੀਗੇ,
रिसीवर के साथ कैमरा भी आ रहा है। रिसीवर पूरा आ गया यार।
ਉਹ ਵੀ ਉੱਥੇ ਮੌਜੂਦ ਸੀਗੇ।
लेफ्ट कर ले गुरु।
ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਚਾਹੇ ਕੈਪ ਸਿਨਹਾ ਜੀ ਸੀਗੇ, ਚਾਹੇ ਵਰੁਣ ਨਿਗਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ, ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਹੈ, ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ ਤੇ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ, ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ।
या तो फिर साइड में साथ में खड़ा रहना।
ਸੁਨੀਲ ਜਾਖੜ ਜਾਂ ਬੀਜੇਪੀ ਐਵੇਂ ਕਿਸੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਇਹ ਗੱਲ ਨਹੀਂ ਕਹਿ ਰਹੀ। ਜਿਹੜਾ ਮੈਂ ਗੱਲ ਕਰ ਰਿਹਾ, ਪੁਖਤਾ ਸਬੂਤਾਂ ਦੇ ਆਧਾਰ ਤੇ, and I say it with full responsibility, ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨਾਂ ਤੇ ਲਾ ਰਿਹਾ, ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ, ਐਵੇਂ ਨਹੀਂ ਰਾਘਵ ਚੱਢਾ ਜੀ ਚਾਹੇ ਉੱਥੇ ਛੁੱਟੀਆਂ ਮਨਾ ਰਹੇ ਲੰਡਨ ਦੇ ਅੰਦਰ, ਉਹਨਾਂ ਨੂੰ ਘੜੀਸ ਲਿਆ। ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਢੱਲ,
भाई हेड डाउन करना।
ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘੁਟਾਲੇ ਦੇ ਅੰਦਰ ਪਿਛਲੇ ਸਿਸੋਦੀਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ।
अभी हिलाओ मत माइक यार।
ਆ ਜਿਹੜੇ ਮਿਸਟਰ ਢੱਲ ਹੈ,
भाई, तेरा कैमरा यार थोड़ा पीछे ले ले, थोड़ा पीछे आ जा,
भाई, कैमरा पीछे ले ला यार, तेरा कैमरा आ
ਇਹ
पीछे आ जा।
रहा है बीच।
ਉਸ ਕੰਪਨੀ ਦੇ ਮਾਲਕ ਹੈ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨੁਮਾਇੰਦਗੀ ਉੱਥੇ ਕਰ ਰਹੀ ਹੈ ਤੇ ਬਹੁਤ ਵੱਡਾ ਹਿੱਸਾ, 30% ਉਹਨਾਂ ਦਾ ਹਿੱਸਾ ਹੈਗਾ।
दीपक काम कर रहा है यार।
ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨ੍ਹੇਵਾਹ ਲੁੱਟ ਪਾਈ ਹੈ ਦਿੱਲੀ ਦੇ ਅੰਦਰ, ਉੱਥੇ ਤਾਂ ਇਲਜ਼ਾਮ ਲੱਗੇ 100 ਕਰੋੜ ਰੁਪਏ ਦੇ। ਇੱਥੇ ਜਿਹੜੇ ਹੈ, ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲਿਆ, ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ, ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਹੈ, ਇੱਥੇ ਅੰਨ੍ਹੇਵਾਹ ਦਾਰੂ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਹਰ ਰੁਪਈਆ ਇਹਨਾਂ ਨੇ ਦਾਰੂ ਚੋਂ ਪੰਜਾਬ ਦਾ ਨੁਕਸਾਨ ਕੀਤਾ ਹੈ, ਜਿਹੜਾ ਕਹਿੰਦੇ ਸੀ 40,000 ਕਰੋੜ ਰੁਪਈਆ ਕੱਢਾਂਗੇ, 40,000 ਕਰੋੜ ਰੁਪਈਆ ਕੱਢਿਆ ਤਾਂ ਗਿਆ ਪੰਜਾਬ ਦੇ ਦਾਰੂ ਦੇ ਧੰਦੇ ਚੋਂ, ਪਰ ਉਹ ਸਾਰਾ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਸਾਹਿਬ ਤਾਈਂ ਪਹੁੰਚਿਆ। ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਹਾਂ ਅੱਜ ਇਲੈਕਸ਼ਨ ਕਮਿਸ਼ਨ ਨੂੰ, ਤਾਂ ਕਿ ਫੌਰੀ ਤੌਰ ਤੇ ਈਡੀ ਨੂੰ ਕਹਿ ਕੇ ਜਾਂਚ ਕੀਤੀ ਜਾਵੇ ਬਿਨਾਂ ਸਮਾਂ ਵਿਅਰਥ ਕੀਤੇ ਹੋਏ। ਇਹਨਾਂ ਦੇ ਜਿਨ੍ਹਾਂ ਨੇ ਜੇ ਸਬੂਤ ਇਹਨਾਂ ਨੇ ਖਤਮ ਕੀਤੇ ਹੈ, ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ, ਪਾਲਿਸੀ ਦੇ ਜੇ ਕਾਪੀਜ਼ ਹੈ ਉਹ ਕਾਬੂ ਕੀਤੀਆਂ ਜਾਣ ਤੇ ਉਹਨਾਂ ਅਫਸਰਾਂ ਨੂੰ, ਕਿਉਂਕਿ ਚਾਹੇ ਮਿਸਟਰ ਕੈਪ ਸਿਨਹਾ ਸੀਗੇ, ਚਾਹੇ ਵਰੁਣ ਰੁੰਜਮ ਜੀ ਸੀਗੇ, ਉਹਨਾਂ ਨੇ ਉੱਥੇ ਸਿਸੋਦੀਆ ਸਾਹਿਬ ਦੇ ਘਰੇ ਇਹਦੇ ਤੇ ਇਤਰਾਜ਼ ਕੀਤਾ ਸੀਗਾ ਤੇ ਇਤਰਾਜ਼ ਉਹਨਾਂ ਨੇ ਇਸ ਪਾਲਿਸੀ ਤੇ ਕੀਤਾ ਸੀ ਵੀ ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖਤਮ ਹੋ ਜਾਊਗਾ। ਚਾਹੇ ਆਮ ਆਦਮੀ ਪਾਰਟੀ ਨੂੰ ਇਹਦੇ ਵਿੱਚ ਬਟਕ ਹੋਊਗੀ, ਪੈਸੇ ਮਿਲਣਗੇ, ਪਰ ਪੰਜਾਬ ਦਾ ਇਹਦੇ ਵਿੱਚ ਨੁਕਸਾਨ, ਪੰਜਾਬ ਦੇ ਲੋਕਾਂ ਦੇ ਰੁਜ਼ਗਾਰ ਦਾ ਨੁਕਸਾਨ ਹੋਊਗਾ। ਉਹਨਾਂ ਨੂੰ ਓਵਰਰੂਲ ਕੀਤਾ ਗਿਆ ਤੇ ਉਹਨਾਂ ਸਾਰੇ ਉਸ ਜਿਹੜੀ ਏਜੰਸੀ ਦੀ ਜਾਂਚ ਚੱਲ ਰਹੀ ਹੈ ਉਹਨੂੰ ਕੰਪਲੀਟ ਕਰਨ ਵਾਸਤੇ ਇੱਥੇ ਜੋ ਕੁਝ ਵੀ ਕਾਰਵਾਈ ਬਣਦੀ ਹੈ, ਚਾਹੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਜਿਹੜੇ ਜਿਹੜੇ ਇਸ ਮਿਲੀ ਭਗਤ ਚੋਰੀ ਦੇ ਅੰਦਰ, ਲੂਟ ਦੇ ਅੰਦਰ ਹਿੱਸਾ ਸੀਗਾ, ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਦੀ ਪੁੱਛਗਿੱਛ ਹੋ ਕੇ ਇਸ ਜਾਂਚ ਨੂੰ ਸਿਰੇ ਤੇ ਲਾਇਆ ਜਾਵੇ। ਅੱਜ ਅਸੀਂ ਬੇਨਤੀ ਕਰਨ ਇੱਥੇ ਆਏ।
ਜਾਖੜ ਸਾਹਿਬ, ਲਗਾਤਾਰ ਜ਼ਹਿਰੀਲੀ ਸ਼ਰਾਬ ਪੀ ਕੇ ਲਗਾਤਾਰ ਲੋਕ ਮਰ ਰਹੇ ਨੇ, ਅੰਕੜਾ ਲਗਾਤਾਰ ਵੱਧ ਰਿਹਾ।
ਨਾਲ ਹੀ ਇੱਕ ਮਿੰਟ, ਇੱਕ ਮਿੰਟ, ਮੈਂ ਹਿੰਦੀ में बता दूं।
ਹਾਂਜੀ।
ਇੱਕ ਹਿੰਦੀ 21 ਮੌਤਾਂ ਹੋ ਗਈਆਂ। ਉਹ साथियों, आज Punjab बीजेपी की तरफ से हमारा शीर्ष नेतृत्व, हमारे केंद्र के अंदर मंत्री आदरणीय सोम प्रकाश जी, हमारे Punjab के पूर्व अध्यक्ष अश्विनी शर्मा जी, हमारे एमएलए जंगी लाल जी, गरेवाल साहब, सांपला जी व अन्य सभी आप साथी Election Commission, Chief Election Commission Delhi के पास सिब्बन जी के माध्यम से Punjab की अंदर जिस तरह से दिल्ली में लूट हुई है, उसी पद्धति पे चलते हुए उसी दिल्ली लीकर पॉलिसी को लेके उसको इम्प्लीमेंट यहाँ किया गया है। और यहाँ की लूट के ऊपर नकेल डालने के लिए ईडी से उनसे गुजारिश की है कि ईडी को हिदायत करें कि बिना देर कार्रवाई की जाए, इससे पहले कि यहाँ के मुख्यमंत्री निवास और मुख्यमंत्री सीएम पूल के अंदर जो कोठियां सुपर चीफ मिनिस्टर राघव चड्ढा जी या केजरीवाल साहब के दूसरे कारिंदे जो यहाँ पे Punjab सरकार को चला रहे हैं, उनकी कोठियों में से जो भी सबूत जिसे सब खत्म करने का प्रयास किया जा रहा है, वो काबू किए जाएं। इसका जीता जागता उदाहरण है कि सीबीआई के पास जो रिपोर्ट इनिशियली गई थी, जिसके चलते इवेंचुअली ईडी ने कल परसों गिरफ्तार किया है केजरीवाल साहब को, उनके पास ये भी सबूत है कि 30 मई 2022 को सिसोदिया जी के यहाँ एक मीटिंग की गई, जिसके अंदर Punjab के एक्साइज मिनिस्टर, जो कि Punjab के फाइनेंस मिनिस्टर भी हैं, हरपाल चीमा जी, उनके साथ राघव चड्ढा जी, जो उस समय एमपी भी नहीं थे, और Punjab के एक्साइज कमिश्नर और आला अधिकारी कैप सिन्हा जी, वरुण रूजम जी, उन सारों को उस मीटिंग में बुलाया गया। वहां पे ऑफिसर्स के एतराज करने के बावजूद, क्योंकि Punjab के एक्साइज डिपार्टमेंट के ऑफिसर्स ने स्पष्ट कहा कि इस नीति एक्साइज पॉलिसी को जो दिल्ली के मॉडल पे Punjab में लागू करने की हिदायतें दी गई थी, उससे Punjab में लोगों का रोजगार का नुकसान होगा, Punjab की आय का नुकसान होगा, परंतु उनको ओवर रूल करके और वो पॉलिसी यहाँ इम्प्लीमेंट की गई है। और इसी का जीता जागता सबूत है कि वो कंपनी जो कि दिल्ली के अंदर जिनकी वर्चुअल मोनोपोली है, ब्रिंडको नाम की एक कंपनी जिसके प्रोपराइटर मिस्टर ढल जेल के अंदर बैठे हैं दिल्ली में, सिसोदिया जी से भी पहले गिरफ्तार किया गए थे, उन्हीं के पास आज Punjab के अंदर 40% शराब का, दारू का व्यापार आज उसी कंपनी के पास में है, जो इसके चक्कर में वो दिल्ली एक्साइज पॉलिसी के अंदर गिरफ्त में जेल में बैठे हैं। तो मैंने बेनती की है सिब्बन जी से, हमारे Punjab के इलेक्शन कमिश्नर से, कि वो ईडी को हिदायत कर सकते हैं तो वो करें, अदरवाइज national जो हमारा इलेक्शन कमीशन ऑफ इंडिया है, उनके मार्फत ईडी को हिदायत की जाए कि इस सारे धंधे को लूटा जाए, क्योंकि दिल्ली के अंदर तो सिर्फ 100 करोड़ रुपए का इल्जाम लगा है केजरीवाल साहब पे, और यहाँ पे केजरीवाल साहब की हिदायत पे पंजाब के अंदर हजारों करोड़ रुपए का यहाँ पे चूना पंजाब की जनता को मिला है, पंजाब के एक्सचेकर को लगा है, और वो पैसा सारा का सारा आम आदमी पार्टी की जेबों में गया है। और वो पैसा हमें अंदेशा है कि इस इलेक्शन के अंदर इस्तेमाल किया जाएगा। जेलों के अंदर जो माफिया बैठा है, लिकर माफिया बैठा है, वो इनकी शह के साथ इलेक्शन के अंदर शराब का इस्तेमाल होगा और नकली शराब। ये विडंबना है कि खुद मुख्यमंत्री के हलके में आज, कल परसों 2 दिन मिला के आज तक 21 मौतें हो चुकी हैं। ये जीता जागता सबूत है कि धंधा खुद सरकार के नाक के नीचे चल रहा है। वही इलाका हरपाल चीमा जी का है और वही इलाका पंजाब के कट्टर ईमानदार आम आदमी पार्टी सरकार के मुख्यमंत्री भगवंत मान जी का है। उसके ऊपर भगवंत मान जी आज कुछ बोल नहीं रहे, परंतु गाने गा रहे हैं, जश्न मना रहे हैं कि उन्हें आज अपने आप पूरी chief ministership, because he was just a de jure chief minister, not a de facto chief minister, super chief minister यहाँ पे राघव चड्ढा जी थे, जो कि भनक लगते ही यहाँ से नदारद हो गए हैं। और उसके साथ ही एक बेनती चाहे मैंने इनके सामने रखी है, ऑफिशियल तौर पे मेमोरेंडम में नहीं है, परंतु क्योंकि जो बात कल भी मैंने की थी और आज भी मैं फिर दोहरा रहा हूं कि आज जब सारा हिंदुस्तान शहीदों के, शहीद भगत सिंह, राजगुरु, सुखदेव के उस अजीम शहादत को आज याद कर रहा है, नमन कर रहा है, वहीं पे मैं समझता हूं उन शहीदों को सही श्रद्धांजलि देश तभी दे पाएगा और पंजाब खास तौर पे से दे पाएगा जब पंजाब के लोग जागरूक होके जिस बात के लिए कुर्बानी दी थी शहीद भगत सिंह जी ने, उनके असूलों के ऊपर, उनके सिद्धांतों के ऊपर पहरा देंगे और बहरूपियों से बचेंगे, जो कि आज उनके नाम के ऊपर शराब जैसे धंधे में ना सिर्फ लोगों को मार रहे हैं बल्कि पंजाब का सरमाया लूट रहे हैं, इनसे बचेंगे। धन्यवाद सर।
ਪੰਜਾਬ ਦੇ ਵਿੱਚ ਜਿਹੜਾ ਸ਼ਰਾਬ ਘੁਟਾਲਾ, ਉਸ ਵਿੱਚ ਹਰਪਾਲ ਸਿੰਘ ਚੀਮਾ ਔਰ ਰਾਘਵ ਚੱਢਾ ਸ਼ਾਮਲ ਨੇ। ਉਹਨਾਂ ਨੇ ਪੰਜਾਬ ਦੇ ਕਰੋੜਾਂ ਰੁਪਏ ਖਾ ਲਏ ਨੇ ਅਤੇ ਪੰਜਾਬ ਐਕਸਾਈਜ਼ ਪਾਲਿਸੀ ਦੀ ਵੀ ਈਡੀ ਕੋਲ ਜਾਂਚ ਕਰਵਾਈ ਜਾਵੇ। ਪੰਜਾਬ ਵਿੱਚ ਵੀ ਵੱਡੇ ਘੁਟਾਲੇ ਦਾ ਖਦਸ਼ਾ ਹੈ। ਪੰਜਾਬ ਵਿੱਚ ਹੋਰ ਵੀ ਘੁਟਾਲੇ ਨੇ, ਜਿਸ ਨੂੰ ਲੈ ਕੇ ਹੁਣ ਪੰਜਾਬ ਵਿੱਚ ਵੀ ਈਡੀ ਜਾਂਚ ਕਰੇ, ਚੋਣ ਕਮਿਸ਼ਨ ਜਾਂਚ ਕਰੇ ਔਰ ਰਾਜਪਾਲ ਨੂੰ ਮੰਗ ਪੱਤਰ ਦਿੱਤਾ ਹੈ ਪੰਜਾਬ ਬੀਜੇਪੀ ਵਫਦ ਨੇ।